ਜਦ ਮੈਂ 8ਵੀਂ ਦਾ ਇਮਤਿਹਾਨ ਦੇ ਚੁੱਕਿਆ, ਸਕੂਲ ਬੰਦ ਸਨ। ਹੁਣ ਕਦੀ ਮੇਰੀ ਮਾਂ ਨੇ ਮੈਨੂੰ ਪੜ੍ਹਨ ਲਈ ਨਹੀਂ ਸੀ ਆਖਿਆ। ਉਸ ਦਾ ਖਿਆਲ ਸੀ ਕਿ ਪੁਰਾਣੀਆਂ ਕਿਤਾਬਾਂ ਫੇਲ ਮੁੰਡੇ ਪੜ੍ਹਦੇ ਹਨ। ਇਸ ਲਈ ਆਪਣੇ ਹਾਣੀਆਂ ਨਾਲ ਮੈਂ ਇਸ ਤਰ੍ਹਾਂ ਖੇਡਦਾ ਰਹਿੰਦਾ ਜਿਵੇਂ ਬੇਸ਼ੁਮਾਰ ਭੰਵਰੇ ਸੂਰਜ ਦੀਆਂ ਕਿਰਨਾਂ ਦੇ ਜਾਲ ਵਿੱਚ ਖੇਡ ਰਹੇ ਹੋਣ। ਆਜ਼ਾਦੀ ਦਾ ਇੱਕ ਵੱਡਾ ਸਮੁੰਦਰ ਮੇਰੇ ਇਰਦ-ਗਿਰਦ ਸਾਹ ਲੈਂਦਾ ਸੀ। ਮੈਂ ਕਈ ਥਾਂ ਜਾਣ ਦੀਆਂ ਸਲਾਹਾਂ ਮਿੱਥੀਆਂ, ਪਰ ਮਾਂ ਤਪਾ ਮੰਡੀ ਸਿਵਾਏ ਹੋਰ ਕਿਸੇ ਥਾਂ ਵੀ ਭੇਜਣ ਲਈ ਰਾਜ਼ੀ ਨਹੀਂ ਸੀ। ਹਾੜ੍ਹ ਦਾ ਅੱਧਾ ਕੁ ਮਹੀਨਾ ਮੁੱਕ ਚੁੱਕਿਆ ਸੀ, ਪਰ ਹਾਲੇ ਵੀ ਛੁੱਟੀਆਂ ਦੇ 2 ਮਹੀਨੇ ਪਏ ਸਨ। ਨਾਨਕੇ ਗਏ ਮੈਨੂੰ 4 ਸਾਲ ਹੋ ਗਏ ਸਨ। ਹੁਣ 8ਵੀਂ ਪਾਸ ਕਰਨ ਪਿੱਛੋਂ ਨਾਨੀ ਦੀਆਂ ਗੱਲਾਂ, ਲੱਡੂ ਤੇ ਪਤਾਸੇ ਸਭ ਯਾਦ ਆਏ। ਭਾਵੇਂ ਉਮਰ ਦੇ ਵਧਣ ਕਰਕੇ ਇਹਨਾਂ ਚੀਜ਼ਾਂ ਲਈ ਮੇਰਾ ਚਾਅ ਘਟ ਗਿਆ ਸੀ, ਪਰ ਥਾਂ ਦੀ ਬਦਲੀ ਤੇ ਨਾਨੀ ਦੀਆਂ ਪੁਰਾਣੀਆਂ ਯਾਦਾਂ ਕਰਕੇ ਮੈਂ ਤਪੇ ਜਾਣ ਦੀ ਸਲਾਹ ਬਣਾ ਲਈ। ਇਸ ਵਾਰ ਜਦੋਂ ਮੈਂ ਨਾਨਕੇ ਗਿਆ ਤਾਂ ਮੈਂ ਬਹੁਤ ਬਦਲਿਆ ਹੋਇਆ ਸਾਂ, ਪਰ ਨਾਨੀ ਦਾ ਘਰ ਉਸੇ ਤਰ੍ਹਾਂ ਸੀ। ਪਹਿਲਾਂ ਵਾਂਗ ਹੀ ਇਸ ਵਿੱਚ ਸਨਾਤਨ ਕਾਲ ਦੀ ਬੂ ਸੀ। ਘਰ ਦੇ ਪਿਛਾੜੀ ਬੈਠਕ ਵਿੱਚ ਨਾਨੇ ਦੀਆਂ ਦਵਾਈਆਂ, ਖਰਲ, ਡੱਬੇ ਤੇ ਅਰਕ ਦੀਆਂ ਖਾਲੀ ਬੋਤਲਾਂ, ਜਿਨ੍ਹਾਂ ਉੱਤੇ ਬੇਲ ਬੂਟੇ ਕੱਢੇ ਹੋਏ ਸਨ, ਉਸੇ ਤਰ੍ਹਾਂ ਪਏ ਸਨ। ਲੱਕੜਾਂ ਵਾਲੇ ਕੋਠੇ ਵਿੱਚ ਮੱਕੜੀ ਦੇ ਜਾਲੇ ਅੱਗੇ ਨਾਲੋਂ ਕੁਝ ਕੁ ਵੱਧ ਸਨ, ਜਿਵੇਂ ਨਾਨੀ ਦੇ ਮੂੰਹ ਦੀਆਂ ਝੁਰੜੀਆਂ ਅੱਗੇ ਨਾਲੋਂ ਵਧੇਰੇ ਡੂੰਘੀਆਂ ਸਨ। ਮਾਮੇ ਵਿੱਚ ਕੋਈ ਬਹੁਤਾ ਫਰਕ ਨਹੀਂ ਸੀ ਆਇਆ, ਸਿਰਫ ਇਹੋ ਕਿ ਉਸ ਦੀ ਗੱਲ੍ਹ ਉੱਤੇ ਉੱਗਿਆ ਕਾਲਾ ਮੋਹਕਾ ਪਹਿਲਾਂ ਨਾਲੋਂ ਕੁਝ ਵੱਡਾ ਵੱਡਾ ਲੱਗਦਾ ਸੀ ਤੇ ਉਸ ਦੇ ਦੰਦ ਜਿਹੜੇ ਪਾਨ ਚੱਬਦੇ ਰਹੇ ਸਨ, ਰਤੀ ਜ਼ਿਆਦਾ ਧੁਆਂਕਲੇ ਹੋ ਗਏ ਸਨ। ਡਿਊਟੀ ਵਿਚਕਾਰ ਲਾਲਟੈਣ ਉਸੇ ਤਰ੍ਹਾਂ ਟੰਗੀ ਹੋਈ ਸੀ। ਹੋਰ ਤਾਂ ਹੋਰ ਨਾਨੀ ਦੀ ਨਸਵਾਰ ਦੀ ਡੱਬੀ ਤੇ ਮਾਮੀ ਦੀ ਤਿੰਨ ਟੰਗੀ ਸੁਰਮੇਦਾਨੀ ਵੀ ਉਹੋ ਜਿਹੀ ਦੀ ਉਹੋ ਜਿਹੀ ਸੀ। ਹਾਂ, ਵਿਹੜੇ ਦੇ ਖੱਬੇ ਪਾਸੇ ਉੱਚੀ ਕੰਧ ਢਹਿ ਗਈ ਸੀ, ਜਿਵੇਂ ਵਕਤ ਦੇ ਤੇਜ਼ ਨੱਸਦੇ ਘੋੜੇ ਨੇ ਜਾਂਦੇ ਜਾਂਦੇ ਵੀ ਇਸ ਘਰ ਉੱਤੇ ਵੀ ਇੱਕ ਦੁਲੱਤੀ ਝਾੜ ਦਿੱਤੀ ਹੋਵੇ। ਨਾਨੀ ਨੇ ਸਭਨਾਂ ਗੁਆਂਢਣਾਂ ਨਾਲ ਮੇਰੀ ਸਿਆਣ ਕਰਵਾਈ। ਪੁੰਨੀ ਦਾ ਪੁੱਤ ਬਲੰਤ ਆਇਆ ਏ, ਸੁੱਖ ਨਾਲ 8 ਜਮਾਤਾਂ ਪੜ੍ਹ ਗਿਆ ਏ। ਮੈਨੂੰ ਸਭੇ ਤੀਵੀਆਂ ਦੇਖਣ ਆਈਆਂ, ਗਲੀ ਮੁਹੱਲੇ ਦੀਆਂ ਕੁੜੀਆਂ ਵੀ ਤੇ ਹੋਰ ਕਈ ਮੁੰਡੇ ਜਿਹੜੇ ਪੜ੍ਹ ਕੇ ਹਟ ਚੁੱਕੇ ਸਨ। ਸਭਨਾਂ ਨੇ ਅਚਰਜ ਕੀਤਾ, ਬੱਲੇ ਬੱਲੇ, ਕੀ ਅੰਤ ਹੈ ਵਿੱਦਿਆ ਦਾ, 8 ਪਾਸ ਕਰ ਲਈਆਂ ਨੇ। ਨਾਨੀ ਵਾਰ-ਵਾਰ ਆਖਦੀ, ਹਾਂ 8, ਤੇ ਅਜੇ ਕਿਹੜਾ ਸਬਰ ਕਰਦਾ ਏ, ਆਖਦਾ ਏ ਪੂਰੀਆਂ 10 ਕਰਾਂਗਾ। ਧੰਨ ਏ ਇਸਦਾ ਮੱਥਾ, ਖਬਰੇ ਕਿਵੇਂ ਇੰਨਾ ਬੋਝ ਸਹਾਰ ਲੈਂਦਾ ਏ। ਮੇਰੀ ਹਰ ਚੀਜ਼ ਬਦਲੀ ਹੋਈ ਸੀ, ਪਰ ਉਹ ਸਭੇ ਉਸੇ ਤਰ੍ਹਾਂ ਸਨ। ਨਾਨੀ ਦੇ 2 ਸੂਏ ਦੰਦ ਓਕਰ ਹੀ ਲੰਬੇ, ਪੀਲੇ ਤੇ ਤਿੱਖੇ ਸਨ। ਬੋਲਣ ਲੱਗੇ ਪਹਿਲਾਂ ਵਾਂਗ ਸ਼ਬਦ ਥਥਲਾ ਜਾਂਦੇ ਤੇ ਉੱਪਰਲਾ ਬੁੱਲ੍ਹ ਝੁਰੜਿਆ ਜਾਂਦਾ। ਸਾਰੇ ਘਰ ਦਾ ਵਾਯੂਮੰਡਲ ਇਤਨਾ ਜਾਣੂ ਪਛਾਣੂ ਲੱਗਦਾ ਸੀ ਕਿ ਜਾਂ ਕਿਸੇ ਕੋਠੇ ਨੂੰ ਸੁੰਘ ਕੇ ਹੀ ਮੈਂ ਦੱਸ ਸਕਦਾ ਸਾਂ ਕਿ ਇਹ ਮੇਰੀ ਨਾਨੀ ਦਾ ਘਰ ਹੈ। ਮੇਰੇ ਲਈ ਉਹ ਸਭ ਲੋਕ ਇਸ ਤਰ੍ਹਾਂ ਸਨ ਜਿਵੇਂ ਉਹ ਕਾਲੇ ਸਾਗਰ ਉੱਤੇ ਤਰ ਨਾ ਰਹੇ ਹੋਣ, ਸਗੋਂ ਕਿਸੇ ਘੱਟ ਡੂੰਘੇ ਪਾਣੀ ਦੀ ਰੇਤਲੀ ਘਾਟੀ ਵਿੱਚ ਫਸੇ ਖੜ੍ਹੇ ਹੋਣ।
ਉਹਨਾਂ ਦੇ ਆਲੇ ਦੁਆਲੇ ਛੱਲਾਂ ਉੱਠਦੀਆਂ ਸਨ, ਪਰ ਉਹ ਆਪਣੀ ਥਾਂ ਉੱਤੇ ਅਹਿਲ ਜੰਮੇ ਹੋਏ ਸਨ। ਇਸ ਵਾਰ ਮੈਨੂੰ ਦੁਕਾਨ ਦਾ ਬਹੁਤਾ ਚਾਅ ਨਹੀਂ ਸੀ। ਗਰਮੀਆਂ ਦੇ ਦਿਹਾੜੇ ਹੋਣ ਕਰਕੇ ਹੱਟੀ ਉੱਤੇ ਤਪਦੀ ਭੱਠੀ ਦਾ ਸੇਕ ਝੱਲਿਆ ਨਹੀਂ ਸੀ ਜਾਂਦਾ ਤੇ ਨਿਰੀ ਖੰਡ ਦੀਆਂ ਰਿਉੜੀਆਂ, ਪਤਾਸੇ ਵੀ ਅਤ ਮਿੱਠੇ ਤੇ ਚਿਪਚਿਪੇ ਜਿਹੇ ਲੱਗਦੇ। 2-4 ਦਿਨਾਂ ਵਿੱਚ ਹੀ ਘਰ ਤੋਂ ਹੱਟ ਤੇ ਹੱਟੋਂ ਘਰ ਆਉਣ ਦਾ ਨਵਾਂਪਣ ਖਤਮ ਹੋ ਗਿਆ। ਕੋਈ ਅਜਿਹੀ ਗੱਲ ਨਹੀਂ ਸੀ ਜਿਹੜੀ ਮੇਰੀ ਤਵੱਜਾ ਖਿੱਚ ਸਕੇ। ਮੈਂ ਇਕੱਲਾ ਤੇ ਰੁੱਖਾ-ਰੁੱਖਾ ਮਹਿਸੂਸ ਕਰਨ ਲੱਗ ਪਿਆ। ਸਕੂਲ ਦਾ ਕੰਮ ਕੋਈ ਬਹੁਤਾ ਨਹੀਂ ਸੀ। ਲੰਮੀਆਂ-ਲੰਮੀਆਂ ਦੁਪਹਿਰਾਂ ਦੇ ਕਿਸੇ ਵੇਲੇ ਹੀ ਮੈਂ 1-2 ਘੰਟੇ ਪੜ੍ਹ ਲਿਆ ਕਰਦਾ। ਦੁਪਹਿਰੇ ਦੀ ਡੂੰਘੀ ਚੁੱਪ ਵਿੱਚ ਊਂਘ ਆ ਜਾਂਦੀ ਅਤੇ ਮੈਂ ਬਰਸਾਤੀ ਵਿੱਚ ਸਵਾਲ ਕੱਢਦਾ, ਹੋਲਡਰ ਫੜੀ ਖਰੋੜੇ ਹੀ ਮੰਜੇ ਉੱਤੇ ਸੌਂ ਜਾਂਦਾ। ਜਦ ਤਾਕੀ ਵਿੱਚੋਂ ਪੱਛਮ ਵੱਲ ਲੱਥਦੇ ਸੂਰਜ ਦੀਆਂ ਤੱਤੀਆਂ ਕਿਰਨਾਂ ਪੈਰਾਂ ਉੱਤੇ ਪੈਂਦੀਆਂ ਤਾਂ ਬੁੱਲ੍ਹਾਂ ਉੱਤੇ ਜੀਭ ਫੇਰਦਾ ਹੋਇਆ ਉੱਠਦਾ। ਮੇਰੀਆਂ ਗੱਲ੍ਹਾਂ ਉੱਤੇ ਵਾਣ ਦੇ ਚਖੂਟੇ ਨਿਸ਼ਾਨ ਪਏ ਹੁੰਦੇ ਸਨ। ਇੱਕ ਦਿਨ ਮੇਰਾ ਉਖੜਿਆ ਉਖੜਿਆ ਜੀ ਕਿਤਾਬਾਂ ਵਿੱਚ ਜੁੜਦਾ ਨਹੀਂ ਸੀ। ਅੱਕੇ ਹੋਏ ਨੇ ਕਿਤਾਬ ਪੀੜ੍ਹੀ ਉੱਤੇ ਰੱਖ ਦਿੱਤੀ ਤੇ ਬਾਹਰ ਤੱਕਿਆ। ਸਾਹਮਣੇ ਘਰ ਦੇ ਬਨੇਰੇ ਉੱਤੇ ਲੀੜੇ ਸੁੱਕਣੇ ਪਏ ਸਨ ਤੇ ਵਿਹੜੇ ਦੀ ਬੰਨੀ ਉੱਤੇ ਕੁੜਤੇ ਘੱਗਰੇ ਟੰਗੇ ਹੋਏ ਸਨ। ਦੂਰ ਸੂਏ ਦੇ ਕੰਢੇ ਜੱਟ ਕੂਹਣੀਆਂ ਤੀਕਰ ਨੰਗੀਆਂ ਬਾਹਾਂ ਧੋਂਦੇ ਸਨ। ਖੇਤਾਂ ਵਿੱਚ ਡੁੱਬਦੇ ਸੂਰਜ ਦੀ ਸੂਹੀ ਰੌਸ਼ਨੀ ਮੁੱਠੀਆਂ ਭਰ ਭਰ ਗੁਲਾਲ ਖਿੰਡਾਉਂਦੀ ਪੱਛਮ ਵੱਲ ਨਿੱਘਰਦੀ ਜਾਂਦੀ ਸੀ। ਮੈਂ ਇਹਨਾਂ ਰੌਮਕਦੀਆਂ ਖੁਸ਼ਬੂਆਂ ਨੂੰ ਸੁੰਘਣ ਲਈ ਲੰਬੇ ਸਾਹ ਲੈਣ ਲੱਗਾ। ਮੈਨੂੰ ਆਪਣਾ ਘਰ ਯਾਦ ਆਇਆ, ਜਿੱਥੇ ਮੀਂਹ ਨਾਲ ਗਿੱਲੇ ਟਿੱਬਿਆਂ ਉੱਤੇ ਬੀਰ ਬੌਟੀਆਂ ਫੜਦਾ, ਆਪਣੇ ਪਿੱਛੇ ਮੋਟੀਆਂ ਕੋਝੀਆਂ ਪੈੜਾਂ ਛੱਡਦਾ ਮੈਂ ਹਾਣੀਆਂ ਨਾਲ ਖੇਡਦਾ ਫਿਰਦਾ ਸਾਂ। ਸਾਰੇ ਗੁਆਂਢ ਦੇ ਮੁੰਡੇ ਕੁੜੀਆਂ ਰਲ ਕੇ ਕੱਕੇ ਰੇਤੇ ਦੇ ਪਿੰਨੇ ਬੁਰਜ ਤੇ ਘਰੌਂਦੇ ਬਣਾਉਂਦੇ ਤੇ ਢਾਉਂਦੇ। ਚਾਨਣੀ ਰਾਤ ਵਿੱਚ ਅਸੀਂ ਚੱਕਰ ਬੰਨ੍ਹ ਕੇ ਕਾਜ਼ੀ ਕੋਰੜੇ ਦੀ ਮਾਰ ਖੇਡਦੇ। ਸੋਭੇ ਤਰਖਾਣ ਦੇ ਘਰ ਉੱਗੀ ਪਿੱਪਲੀ ਨਾਲ ਮੇਰਾ ਬਚਪਨ ਜੁੜਿਆ ਹੋਇਆ ਸੀ। ਚੇਤ ਦੀਆਂ ਰਾਤਾਂ ਜਦ ਮੈਂ ਮਾਂ ਦੀ ਝੋਲੀ ਵਿੱਚ ਪਿਆ ਗੀਤ ਸੁਣਦਾ ਰਹਿੰਦਾ, ਉਹ ਗੀਤ ਜਿਨ੍ਹਾਂ ਨਾਲ ਮੇਰਾ ਤਖੀਅਲ ਗੁੰਦਿਆ ਹੁੰਦਾ ਅਤੇ ਮੰਦਰ ਦਾ ਪੁਰਾਣਾ ਘਸਿਆ ਟੱਲ ਯਾਦ ਆਉਂਦਾ, ਜਿਸ ਨਾਲ ਲਮਕ ਕੇ ਹੂਟੇ ਲੈਣ ਲਈ ਅਸੀਂ ਬੁੱਢੇ ਖੰਗੂ ਪੁਜਾਰੀ ਦੇ ਹਾੜੇ ਕੱਢਦੇ। ਛੇਕੜ ਮੈਂ ਨਾਨੀ ਨੂੰ ਆਖਿਆ, ਨਾਨੀ, ਮੈਂ ਤਾਂ ਬਠਿੰਡੇ ਵਾਪਸ ਜਾਣਾ ਏ। ਕਿਉਂ? ਉਸ ਪੁੱਛਿਆ। ਜੀ ਨਹੀਂ ਲੱਗਦਾ, ਪਰ ਥੋੜ੍ਹੇ ਦਿਨ ਠਹਿਰ ਜਾ, ਤੀਆਂ ਦੇਖ ਕੇ ਜਾਈਂ, ਹਾਲੇ ਤਾਂ ਛੁੱਟੀਆਂ ਹਨ। ਮੈਂ ਫਿਰ ਦਿਲ ਨੂੰ ਪੱਕਿਆਂ ਕਰ ਲਿਆ ਤੇ ਇਸੇ ਤਰ੍ਹਾਂ ਬਹੁਤ ਦਿਹਾੜੇ ਬੀਤ ਗਏ। ਬੇਸ਼ੱਕ ਗਰਮੀ ਬਹੁਤ ਸੀ, ਪਰ ਹੁਣ ਕਦੇ-ਕਦੇ ਅਸਮਾਨ ਵਿੱਚ ਬੱਦਲ ਖੰਗੂਰਾ ਮਾਰ ਉੱਠਦੇ, ਜਿਵੇਂ ਆਉਣ ਤੋਂ ਪਹਿਲਾਂ ਸਾਨੂੰ ਖਬਰਦਾਰ ਕਰਨਾ ਚਾਹੁੰਦੇ ਹੋਣ। ਸਾਉਣ ਦੇ ਗੂੜ੍ਹੇ ਸੁਰਮਈ ਬੱਦਲ ਹਵਾ ਵਿੱਚ ਉੱਡਦੇ ਫਿਰਦੇ ਤੇ ਕਿਸੇ ਵੇਲੇ ਵਰ ਵੀ ਪੈਂਦੇ।
ਮੌਸਮ ਦੀ ਇਸ ਪਰਤੋਂ ਨਾਲ ਮੇਰਾ ਜੀਅ ਕੁਝ ਕੁਝ ਪਰਚ ਗਿਆ ਸੀ। ਆਂਢ ਗੁਆਂਢ ਤੇ ਮੁੰਡਿਆਂ ਕੁੜੀਆਂ ਦਾ ਜ਼ਿਆਦਾ ਸਿਆਣੂ ਹੋ ਗਿਆ ਸਾਂ ਤੇ ਕਦੀ-ਕਦੀ ਤਾਂ ਅਸੀਂ ਸਾਰਾ ਦਿਨ ਹੀ ਚੌਪੜ ਤਾਸ਼ ਵਿੱਚ ਲੰਘਾ ਛੱਡਦੇ। ਇੱਕ ਦਿਨ ਬਰਸਾਤੀ ਵਿੱਚ ਬੈਠਾ ਮੈਂ ਸਵਾਲ ਕੱਢੀ ਜਾਂਦਾ ਸਾਂ ਕਿ ਇੱਕਦਮ ਠੰਡੀ ਹਵਾ ਵਗ ਪਈ, ਨੀਲੀ ਠੰਡੀ ਹਵਾ। ਕਾਪੀ ਠੱਪ ਕੇ ਮੈਂ ਬਾਹਰ ਤੱਕਿਆ। ਖਿੜਕੀ ਵਿੱਚੋਂ ਮੀਂਹ ਦੇ ਤੁਪਕੇ ਕਿਰਦੇ ਸਨ। ਗਿੱਲੀ ਹਵਾ ਵਿੱਚ ਸਾਹ ਲੈਣ ਲਈ ਮੈਂ ਮੂੰਹ ਖੋਲ੍ਹ ਦਿੱਤਾ। ਅੱਖਾਂ ਜਿਹੜੀਆਂ ਕਿਤਾਬ ਦੇ ਕਾਲੇ ਰੁੱਖੇ ਅੱਖਰਾਂ ਉੱਤੇ ਝਾਕਦੀਆਂ ਝਾਕਦੀਆਂ ਆਠਰ ਗਈਆਂ ਸਨ, ਠੰਡੀ ਹਵਾ ਦੀ ਟਕੋਰ ਨਾਲ ਸ਼ਾਂਤ ਹੋ ਗਈਆਂ। ਗਲੀ ਵਿੱਚ ਨਿੱਕੇ ਨਿਆਣੇ ਨੰਗ ਧੜੰਗੇ ਕਿੱਕਲੀ ਪਾ ਪਾ ਖੇਡਣ ਲੱਗ ਪਏ। ਵਾਛੜ ਤੇਜ਼ ਹੋ ਗਈ। ਮੀਂਹ ਮੁੱਕਣ ਵਿੱਚ ਨਹੀਂ ਸੀ ਆਉਂਦਾ, ਜਿਵੇਂ ਅਸਮਾਨ ਹਰਖਿਆ ਹੋਵੇ। ਝੜੀ ਲੱਗ ਗਈ ਤੇ ਕਈ ਦਿਨ ਲੱਗੀ ਰਹੀ। ਰਾਤ ਨੂੰ ਕਦੇ-ਕਦੇ ਕਿਸੇ ਕੱਚੇ ਕੋਲੇ ਦੇ ਡਿੱਗਣ ਦੀ ਆਵਾਜ਼ ਮੀਂਹ ਦੀ ਛਾਂ-ਛਾਂ ਵਿੱਚ ਗੋਲੇ ਵਾਂਗ ਗੂੰਜ ਉੱਠਦੀ। ਇੱਕ ਤਰਕਾਲ ਬੱਦਲ ਪਾਟ ਗਏ ਤੇ ਅਸਮਾਨ ਨਿੱਖਰ ਗਿਆ। ਨਾਨੀ ਨੇ ਮਾਮੇ ਨੂੰ ਆਖਿਆ, ਮੁੰਡੇ ਦਾ ਜੀਅ ਨਹੀਂ ਲੱਗਦਾ, ਅੱਜ ਤੂੰ ਇਸ ਨੂੰ ਆਪਣੀਆਂ ਪੈਲੀਆਂ ਵਿੱਚ ਹੀ ਤੁਰਾ ਫਿਰਾ ਲਿਆ। ਮਾਮੇ ਨੇ ਮੈਨੂੰ ਪੁੱਛਿਆ, ਚੱਲੇਗਾ ਖੇਤ? ਹਾਂ। ਮਾਮਾ, ਤੂੰ ਪਹਿਲਾਂ ਤਾਂ ਕਦੇ ਨਹੀਂ ਗਿਆ? ਕਦੇ ਵੀ ਨਹੀਂ। ਬਸ ਸੂਏ ਦੇ ਪਾਰ ਗੱਜਣ ਦੀਆਂ ਪੈਲੀਆਂ ਨਾਲ ਲੱਗਦੇ ਆਪਣੇ ਕਿਆਰੇ ਹਨ। ਚੱਲ ਤੈਨੂੰ ਦਿਖਾ ਕੇ ਲਿਆਵਾਂ। ਹੁਣ ਤਾਂ ਬਾਜਰਾ ਲੱਕ ਲੱਕ ਹੋ ਗਿਆ ਹੋਊ। ਮੈਂ ਤੇ ਮਾਮਾ ਦੁੱਧ ਪੀ ਕੇ ਖੇਤ ਵੱਲ ਤੁਰ ਪਏ। ਰਸਤੇ ਵਿੱਚ ਸਾਨੂੰ ਕਈ ਲੋਕ ਆਪਣੀਆਂ ਆਪਣੀਆਂ ਪੈਲੀਆਂ ਨੂੰ ਜਾਂਦੇ ਆਉਂਦੇ ਮਿਲੇ। ਸੂਰਜ ਹਾਲੇ ਡੁੱਬਾ ਨਹੀਂ ਸੀ, ਪਰ ਕਿਸੇ ਗਾੜ੍ਹੇ ਬੱਦਲ ਹੇਠ ਲੁਕਿਆ ਦਿਖਾਈ ਨਹੀਂ ਸੀ ਦਿੰਦਾ। ਹਵਾ ਵਿੱਚ ਇੱਕ ਖੁਸ਼ਗਵਾਰ ਮਿਠਾਸ ਸੀ। ਸੂਏ ਦਾ ਪਾਣੀ ਗੇਰੂ ਰੰਗਾ ਸੀ ਤੇ ਉਸ ਦੇ ਕੰਢੇ ਨਿੱਖਰੀ ਹੋਈ ਘਾਹ ਤੋਤੇ ਦੀ ਹਿੱਕ ਵਾਂਗ ਨਰਮ ਸੀ। ਪਹੇ ਦੀ ਧੂੜ ਨਿਮਰਤਾ ਵਿੱਚ ਦੱਬੀ ਹੋਈ ਸੀ। ਕਿਤੇ-ਕਿਤੇ ਖੁੰਬਾਂ ਸਿਰ ਕੱਢੀ ਖੜੋਤੀਆਂ ਸਨ। ਦੋ ਗਟਾਰਾਂ ਕੱਖ ਦੇ ਦੋ ਤਿਣਕੇ ਚੁੰਝਾਂ ਵਿੱਚ ਸਾਂਭੀ ਪੂੰਛ ਹਿਲਾਈ ਜਾਂਦੀਆਂ ਸਨ। ਤੇਜ਼ ਉੜਦੇ ਬੱਦਲਾਂ ਦੀਆਂ ਧੁੰਦ ਭਰੀਆਂ ਪੈੜਾਂ ਹਵਾ ਦੀ ਅਛੋਹ ਵਿਸ਼ਾਲਤਾ ਉੱਤੇ ਰਹਿ ਗਈਆਂ ਸਨ ਤੇ ਤੋਤੇ ਹਰੇ ਖੰਭ ਖਿਲਾਰੀ ਇਹਨਾਂ ਪੈੜਾਂ ਨੂੰ ਲੱਭਦੇ ਫਿਰਦੇ ਸਨ। ਮਾਮੇ ਨੇ ਇੱਕ ਖੇਤ ਵੱਲ ਸੈਨਤ ਕਰਦੇ ਹੋਏ ਆਖਿਆ, ਇਹ ਗੱਜਣ ਦੇ ਖੇਤ ਹਨ। 3-4 ਦਿਨਾਂ ਵਿੱਚ ਹੀ ਚਰੀਆਂ ਵੱਧ ਉੱਠੀਆਂ ਹਨ। ਖੇਤਾਂ ਵਿੱਚ ਚਰੀ ਦੇ ਪੱਤੇ ਕਿਸੇ ਅੱਲ੍ਹੜ ਕੁੜੀ ਵਾਂਗ ਅਛੋਹੇ ਤੇ ਲਮੇਰੇ ਸਨ। ਥਾਂ ਥਾਂ ਚੱਕੀ ਰਾਹੇ ਬੈਠੇ ਗਿੱਲੀ ਧਰਤੀ ਨੂੰ ਮੋਰੀਆਂ ਕਰ ਕਰ ਡੁੱਕਦੇ ਸਨ। ਇੱਕ ਆੜ ਉੱਤੇ ਹਰੀਆਂ ਮਿਰਚਾਂ ਸਹੇਲੀਆਂ ਵਾਂਗ ਖੜੀਆਂ ਸਨ। ਇੱਕ ਆੜ ਉੱਤੇ ਹਰੀਆਂ ਮਿਰਚਾਂ ਵਿੱਚ ਇੱਕ ਅਣਜਾਣੀ ਖੁਸ਼ੀ ਨੱਚਣ ਲੱਗ ਪਈ ਅਤੇ ਮੈਂ ਆਪਣੇ ਮਾਮੇ ਦਾ ਖੇਤ ਦੇਖਣ ਲਈ ਉਤਾਵਲਾ ਹੋ ਗਿਆ। ਮਾਮਾ, ਹੁਣ ਆਪਣੇ ਖੇਤ ਕਦ ਆਉਣਗੇ? ਬਸ ਇਹ ਕਿਆਰੇ ਟੱਪ ਕੇ ਉਹ ਸਾਹਮਣੇ ਵੱਟ ਕੋਲੋਂ ਆਪਣਾ ਖੇਤ ਸ਼ੁਰੂ ਹੋ ਜਾਊ। ਉਹ ਦੇਖ ਝੁੱਗੀ ਦਿਸਦੀ ਹੈ ਨਾ, ਬਸ ਉਹ ਰਾਜੂ ਦੀ ਝੁੱਗੀ ਹੈ। ਰਾਜੂ ਕੌਣ? ਮੈਂ ਪੁੱਛਿਆ। ਆਪਣਾ ਸਾਂਝੀ, ਤੂੰ ਨਹੀਂ ਜਾਣਦਾ? ਉਹ ਖੇਤ ਵਿੱਚ ਹੀ ਰਹਿੰਦਾ ਏ। ਕੋਲ ਦੀ ਕਰਮੋਂ ਘੁਮਿਆਰ ਖੋਤੇ ਹਿੱਕਦਾ ਲੰਘਿਆ। ਸ਼ਾਹ ਜੀ, ਕਿੱਧਰ ਚੱਲੇ ਹੋ?
ਮਾਮੇ ਨੇ ਜਵਾਬ ਦਿੱਤਾ, ਅਸੀਂ ਆਖਿਆ ਅੱਜ ਜਰਾ ਪੈਲੀਆਂ ਵਿੱਚ ਨਰੋਈ ਹਵਾ ਹੀ ਫੱਕ ਆਈਏ ਤੇ ਨਾਲੇ ਆਪਣਾ ਭਾਣਜਾ ਵੀ ਖੇਤਾਂ ਨੂੰ ਦੇਖਣ ਲਈ ਕਾਹਲਾ ਸੀ। ਕਰਮੂ ਨੇ ਇੱਕ ਅੜਬ ਖੋਤੇ ਨੂੰ, ਜਿਹੜਾ ਵੱਟ ਉੱਤੇ ਉੱਗੀ ਝਾੜੀ ਦੇ ਪੱਤੇ ਖਾਣ ਲੱਗ ਪਿਆ ਸੀ, ਡੰਡੇ ਨਾਲ ਹਿੱਕਦੇ ਹੋਏ ਆਖਿਆ, ਚੰਗਾ ਚੰਗਾ, ਹੁਣ ਤਾਂ ਰੱਬ ਦੀ ਮਿਹਰ ਨਾਲ ਵਰਖਾ ਵੀ ਤਕੜੀ ਹੋਈ ਏ, ਕਿਆਰਿਆਂ ਨੂੰ ਭਾਗ ਲੱਗੇ ਹੋਏ ਨੇ। ਅਸੀਂ ਖੇਤ ਪੁੱਜ ਗਏ। ਕਪਾਹਾਂ ਦੇ ਨਿੱਕੇ ਨਿੱਕੇ ਹਰੇ ਬੂਟੇ ਮੀਂਹ ਵਰ ਚੁੱਕਣ ਪਿੱਛੋਂ ਨਿਸਰੇ ਖੜੇ ਸਨ। ਹੱਥ ਵਿੱਚ ਕਹੀ ਲਈ ਰਾਜੂ ਇੱਕ ਖਾਲ ਖੁਰਚ ਰਿਹਾ ਸੀ। ਸਾਨੂੰ ਆਉਂਦਿਆਂ ਦੇਖ ਉਹ ਕਹੀ ਰੱਖ ਕੇ ਦੌੜਦਾ ਹੋਇਆ ਆਇਆ। ਰਾਮ ਰਾਮ ਸ਼ਾਹ ਜੀ। ਮਾਮੇ ਨੇ ਰਾਮ ਰਾਮ ਦਾ ਜਵਾਬ ਦੇ ਕੇ ਪੁੱਛਿਆ, ਸੁਣਾ ਬਈ, ਕੀ ਹਾਲ ਹੈ ਫੇਰ ਫਸਲ ਦਾ? ਰਾਜੂ ਨੇ ਆਪਣੇ ਖੁਰਦਰੇ ਹੱਥ ਮਲਦੇ ਹੋਏ ਨਰਮ ਮੁਸਕਰਾਹਟ ਵਿੱਚ ਆਖਿਆ, ਵਾਹਿਗੁਰੂ ਦਾ ਰੰਗ ਲੱਗਿਆ ਹੋਇਆ ਏ। ਇਸ ਵਾਰ ਤਾਂ ਕਪਾਹ ਦਾ ਟਿੰਡਾ ਭਰ ਕੇ ਫੁੱਟੂਗਾ ਤੇ ਬਾਜਰੇ ਵੀ ਸੁੱਖ ਨਾਲ ਸੰਘਣੇ ਨੇ। ਰਾਜੂ ਨਾਲ ਪਿਛਲੇ 16 ਵਰਿਆਂ ਤੋਂ ਇਹਨਾਂ ਪੈਲੀਆਂ ਦਾ ਬਟਾਵਾ ਚੱਲਿਆ ਆਉਂਦਾ ਸੀ। ਉਸ ਦੀ ਲੰਮੀ ਭੂਸਲੀ ਦਾੜ੍ਹੀ ਤੇ ਸਰੀਰ ਉੱਤੇ ਸਾਰੀ ਉਮਰ ਦੇ ਖੁਰਦਰੇ ਥਕੇਵੇਂ ਦੇ ਨਿਸ਼ਾਨ ਸਨ ਅਤੇ ਕੰਨਾਂ ਦੀਆਂ ਪੇਪੜੀਆਂ ਉੱਤੇ ਘਸਮੈਲੇ ਵਾਲਾਂ ਦੇ ਦੋ ਛੋਟੇ-ਛੋਟੇ ਬੂਝੇ ਲਮਕਦੇ ਸਨ। ਉਸ ਦੀਆਂ ਢਿੱਲੀਆਂ ਮੁੱਛਾਂ ਨੇ ਬੁੱਲ੍ਹਾਂ ਨੂੰ ਕੱਜਿਆ ਹੋਇਆ ਸੀ। ਉਸ ਦੇ ਮੱਥੇ ਉੱਤੇ ਉਸ ਡੂੰਘਾਈ ਦੀਆਂ ਲੀਕਾਂ ਸਨ ਜਿਹੜੀਆਂ ਇੱਕ ਸਬਰ ਵਾਲੇ ਸੱਚੇ ਆਦਮੀ ਦੀ ਗੰਭੀਰਤਾ ਦੱਸਦੀਆਂ ਹਨ। ਉਹ ਇਤਨਾ ਮਿਹਨਤੀ ਤੇ ਇਮਾਨਦਾਰ ਸੀ ਕਿ ਚੋਖਾ ਮਾਲੀਆ ਭਰ ਕੇ ਤੇ ਬਾਕੀ ਸਾਰੇ ਖਰਚ ਵਰਚ ਕੱਢ ਕੇ ਵੀ ਫਸਲ ਦਾ ਤਗੜਾ ਹਿੱਸਾ ਮਾਮੇ ਦੇ ਵੰਡੇ ਆ ਜਾਂਦਾ ਸੀ। ਬੜੀ ਸੰਭਾਲ ਨਾਲ ਉਹ ਖੇਤ ਦੇ ਅਪੱਧਰੇ ਥਾਂ ਇਕਸਾਰ ਕਰਦਾ, ਸਾਂਝ ਸਵੇਰੇ ਲਾਵਿਆਂ ਦੇ ਨਾਲ ਕੰਮ ਕਰਾਉਂਦਾ, ਭੋਂ ਨੂੰ ਦੂਹਰੀ ਤੇਰੀ ਵਾਰ ਹਲ ਚਲਾ ਕੇ ਵਾਹੁੰਦਾ, ਅੜਬ ਢੇਲਿਆਂ ਨੂੰ ਸੁਹਾਗੇ ਨਾਲ ਭੋਰ ਝੋਰ ਕੇ ਪੱਧਰਿਆਂ ਕਰ ਦਿੰਦਾ ਤੇ ਰਾਤ ਨੂੰ ਉੱਠ ਉੱਠ ਕੇ ਖੇਤ ਨੂੰ ਪਾਣੀ ਲਾਉਂਦਾ। ਸਿਆਲ ਨੂੰ ਗੋਡਿਆਂ ਤੀਕ ਪਾਣੀ ਵਿੱਚ ਡੁੱਬਿਆ ਹੋਇਆ, ਹੱਥ ਵਿੱਚ ਕਹੀ ਫੜੀ ਉਹ ਪੱਲਰ ਦੀ ਖੇਤੀ ਨੂੰ ਤੱਕਦਾ ਤਾਂ ਉਸਦੀ ਹਿੱਕ ਮਾਣ ਤੇ ਖੁਸ਼ੀ ਨਾਲ ਚੌੜੀ ਹੋ ਜਾਂਦੀ ਅਤੇ ਉਹ ਆਪਣੀ ਨਿੱਕੀ ਬਾਲੜੀ ਦੀਆਂ ਜਟੂਰੀਆਂ ਟੋਂਦਾ ਹੋਇਆ ਆਖਦਾ, ਰੰਮੀ, ਤੇਰੇ ਸਿਰ ਦੀਆਂ ਇਹਨਾਂ ਜਟੂਰੀਆਂ ਵਾਂਗ ਹੀ ਨੇ ਇਹ ਕਣਕ ਦੀਆਂ ਬੱਲੀਆਂ। ਰੰਮੀ ਮਸਾਂ 5 ਸਾਲ ਦੀ ਸੀ ਜਦੋਂ ਉਸਦੀ ਮਾਂ ਮਰ ਗਈ। ਉਸ ਪਿੱਛੋਂ ਰਾਜੂ ਦੇ ਸੁਭਾਅ ਨੇ ਹੋਰ ਨਵੇਂ ਵਿਆਹ ਦਾ ਪੁਆੜਾ ਸਹੇੜਨਾ ਆਪਣੀ ਪਰੋਖੇ ਤੋਂ ਬਾਹਰ ਸਮਝਿਆ। ਖੇਤ ਦੇ ਇੱਕ ਖੂੰਜੇ ਵਿੱਚ ਉਸਨੇ ਫੂਸ ਸਰਕੀਆਂ ਦੀ ਇੱਕ ਕੁੱਲੀ ਪਾ ਰੱਖੀ ਸੀ ਤੇ ਹੁਣ ਪਿਛਲੇ 8 ਵਰਿਆਂ ਤੋਂ ਉਹ ਪਿਓ ਧੀ ਇਕੱਲੇ ਹੀ ਰਹਿੰਦੇ ਸਨ। ਮਾਮੇ ਨੇ ਫਸਲ ਦਾ ਹਾਲ ਪੁੱਛਿਆ। ਰਾਜੂ ਨੇ ਆਖਿਆ, ਬੈਠੋ ਸ਼ਾਹ ਜੀ, ਤੇ ਫਿਰ ਉੱਚੀ ਦੇਣੀ ਹਾਕ ਮਾਰ ਕੇ, ਪੁੱਤ ਰੰਮੋ, ਸ਼ਾਹ ਜੀ ਆਏ ਨੇ, ਕੋਈ ਮੂੜਾ ਮੰਜੀ ਲਿਆ ਇਹਨਾਂ ਲਈ। ਆਈ ਬਾਪੂ। ਸਾਹਮਣੀ ਕੁੱਲੀ ਵਿੱਚੋਂ ਉਸੇ ਵੇਲੇ ਉਹ ਸਿਰ ਉੱਤੇ ਮੰਜਾ ਧਰੀ ਨਿਕਲੀ। ਉਸਦੇ ਇੱਕ ਹੱਥ ਵਿੱਚ ਮੱਗੀ ਫੜੀ ਹੋਈ ਸੀ। ਰਾਜੂ ਨੇ ਮੰਜੀ ਡਾਹ ਦਿੱਤੀ। ਅਸੀਂ ਦੋਵੇਂ ਬੈਠ ਗਏ। ਉਸਨੇ ਰੰਮੀ ਵੱਲ ਮੁੜ ਕੇ ਆਖਿਆ, ਪੁੱਤ ਕੁਝ ਦੁੱਧ ਲੱਸੀ ਲਿਆ ਇਹਨਾਂ ਲਈ। ਸਾਡੇ ਬਹੁਤ ਇਨਕਾਰ ਕਰਨ ਤੇ ਵੀ ਉਹ ਅੜੀ ਕਰਦਾ ਰਿਹਾ। ਮਾਮਾ ਬੋਲਿਆ, ਅਸੀਂ ਹੁਣੇ ਦੁੱਧ ਪੀ ਕੇ ਤੁਰੇ ਆਉਂਦੇ ਆਂ, ਐਵੇਂ ਖੇਚਲ ਨਾ ਕਰੀਂ। ਨਹੀਂ ਜੀ, ਖੇਚਲ ਕਾਹਦੀ, ਅੱਜ ਕੱਲ੍ਹ ਤਾਂ ਦੱਸ ਕਰਮਾਂ ਜਾਓ ਝੱਟ ਤੇ ਲੱਗ ਪੈਂਦੀ ਏ।
ਚੰਗਾ, ਜੇ ਪਿਲਾਉਣਾ ਹੀ ਏ ਤਾਂ ਪਾਣੀ ਪਿਲਾ ਦੇ। ਰਾਜੂ ਨੇ ਮੱਗੀ ਵਿੱਚੋਂ ਠੰਡਾ ਪਾਣੀ ਉਲਟਾਇਆ ਤੇ ਕਟੋਰਾ ਮਾਮੇ ਅੱਗੇ ਕਰਕੇ ਆਖਿਆ, ਤੁਸੀਂ ਮਸਾਂ-ਮਸਾਂ ਤਾਂ ਪੈਰ ਪਾਉਂਦੇ ਹੋ ਤੇ ਫੇਰ ਕਾਕੇ ਨੇ ਕਦ ਕਦ ਆਉਣਾ ਏ? ਅੱਛਾ, ਜੇ ਕੁਝ ਪੀਂਦੇ ਨਹੀਂ ਤਾਂ ਅੱਜ ਰੋਟੀ ਖਾਧੇ ਬਿਨਾਂ ਮੈਂ ਨਹੀਂ ਜਾਣ ਦੇਣਾ।
Please like, share and subscribe.